ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy। ਮੇਰਾ ਨਾਮ ਹੈ ਮਨਪ੍ਰੀਤ ਕੌਰ। ਮੈਂ ਪੰਜਾਬੀ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਰਿਸਰਚ ਸਕਾਲਰ ਹਾਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਜੀ ਵਿਸ਼ਾ ਪੰਜਾਬੀ ਨਾਵਲ, ਜਿਹਦਾ ਕਿ ਅਸੀਂ Part 2 ਲੈ ਕੇ ਆਏ ਹਾਂ। Part 1 ਪਹਿਲਾਂ ਤੁਸੀਂ ਦੇਖ ਚੁੱਕੇ ਹੋ। ਸ਼ੁਰੂ ਕਰਦੇ ਹਾਂ ਸਾਡਾ ਅੱਜ ਦਾ ਵਿਸ਼ਾ, ਪਰ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਜ਼ਰੂਰੀ ਸੂਚਨਾ ਤੁਹਾਨੂੰ ਜ਼ਰੂਰ ਦੇ ਦਿਆਂ। ਉਹ ਜ਼ਰੂਰੀ ਸੂਚਨਾ ਇਹ ਆ ਕਿ ਅਸੀਂ ਮਾਸਟਰ ਕੇਡਰ, UGC NET ਤੇ DSSSB ਦੀਆਂ ਕਲਾਸਾਂ ਸ਼ੁਰੂ ਕਰ ਚੁੱਕੇ ਹਾਂ, ਯਾਨੀ ਕਿ ਕੋਰਸ ਸ਼ੁਰੂ ਕਰ ਚੁੱਕੇ ਹਾਂ। ਇਹ ਜਿਹੜਾ ਕੋਰਸ ਹੈ ਜੋ ਕਿ ਮਾਸਟਰ ਕੇਡਰ ਦਾ ਹੈ, ਇਹ 5 ਜੁਲਾਈ ਤੋਂ ਸ਼ੁਰੂ ਹੋ ਚੁੱਕਿਆ। 5 ਜੁਲਾਈ ਤੋਂ ਅਸੀਂ ਇਹਦੀ ਤਿਆਰੀ ਸ਼ੁਰੂ ਕਰਵਾ ਦਿੱਤੀ ਹੈ। ਤੁਹਾਡੀਆਂ ਜਿਹੜੀਆਂ ਵੀ ਕਲਾਸਿਸ ਹੁਣ ਤੱਕ ਰਹਿ ਗਈਆਂ ਨੇ ਪਿੱਛੇ, ਉਹਨਾਂ ਦੀ ਤੁਹਾਨੂੰ ਰਿਕਾਰਡਡ ਵੀਡੀਓ ਨਾਲ ਦੀ ਨਾਲ ਮਿਲ ਜਾਏਗੀ। ਸੋ ਤੁਸੀਂ ਇਹ ਬੈਚ ਅੱਜ ਵੀ ਸ਼ੁਰੂ ਕਰ ਸਕਦੇ ਹੋ। ਇਹਦਾ ਜਿਹੜਾ ਸਮਾਂ ਸੀਮਾ ਹੈ ਉਹ ਹੈ 6 ਮਹੀਨੇ, ਪਰ 6 ਮਹੀਨਿਆਂ ਦੇ ਵਿੱਚ ਤੁਹਾਨੂੰ ਇੰਨਾ ਲੰਬਾ ਅਸੀਂ ਨਹੀਂ ਲੈ ਕੇ ਜਾਵਾਂਗੇ ਕਿ ਤੁਹਾਨੂੰ 6 ਮਹੀਨੇ ਲਗਾਤਾਰ ਅਸੀਂ ਉਹੀ ਕੋਰਸ ਜਿਹੜਾ ਉਹ ਕਰਾਉਂਦੇ ਰਹੀਏ। 6 ਮਹੀਨਿਆਂ ਦਾ ਜਿਹੜਾ ਕੋਰਸ ਆ, ਉਹਦੇ ਵਿੱਚ ਅਸੀਂ ਤੁਹਾਨੂੰ 2 ਮਹੀਨੇ ਲਾਈਵ ਕਲਾਸਿਸ ਲਗਾ ਕੇ ਸਾਰਾ ਸਿਲੇਬਸ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਕੋਲ 6 ਮਹੀਨੇ ਤੱਕ ਰਿਕਾਰਡਡ ਵੀਡੀਓਜ਼ ਦਾ ਐਕਸੈਸ ਰਹੇਗਾ, ਤਾਂ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਹਦੇ ਤੋਂ ਪੜ੍ਹ ਸਕੋ ਤੇ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਸਿੱਖ ਸਕੋ। ਸੋ ਇਹ ਮਾਸਟਰ ਕੇਡਰ ਦੀ ਕਲਾਸ ਹੈ ਜੀ। ਇਸੇ ਤਰ੍ਹਾਂ ਹੀ UGC NET ਤੇ DSSSB TGT ਦੀਆਂ ਕਲਾਸਿਸ ਵੀ ਨੇ। ਇਹਨਾਂ ਦਾ ਸਮਾਂ ਸੀਮਾ ਵੀ 6 ਮਹੀਨੇ ਹੈ, ਜਿਹਦੇ ਵਿੱਚ 3 ਮਹੀਨੇ ਤੁਹਾਨੂੰ ਲਾਈਵ ਕਲਾਸਿਸ ਦੇ ਵਿੱਚ ਸਾਰੇ ਦਾ ਸਾਰਾ ਸਿਲੇਬਸ ਕਵਰ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਫਿਰ ਵੀ ਤੁਹਾਡੇ ਕੋਲੇ 3 ਮਹੀਨੇ ਹੋਰ ਬਚਣਗੇ, ਜਿਹਦੇ 'ਚ ਤੁਸੀਂ ਰਿਕਾਰਡਡ ਵੀਡੀਓਜ਼ ਵੇਖ ਸਕਦੇ ਹੋ, ਨਾਲ ਦੀ ਨਾਲ ਵੀ ਮਿਲ ਜਾਣਗੀਆਂ। ਇਹ ਸ਼ੁਰੂ ਹੋ ਚੁੱਕਿਆ 10 ਜੁਲਾਈ ਤੋਂ। ਅੱਜ ਹੀ ਤੁਸੀਂ ਸਾਨੂੰ ਸੰਪਰਕ ਕਰੋ ਤਾਂ ਕਿ ਤੁਸੀਂ ਇਹਨਾਂ ਕੋਰਸਿਸ ਦਾ ਹਿੱਸਾ ਬਣ ਸਕੋ ਤੇ ਆਪਣੀ ਮੰਜ਼ਿਲ ਨੂੰ ਛੂਹ ਸਕੋ। ਸਾਡਾ ਜਿਹੜਾ ਨੰਬਰ ਹੈ ਉਹ ਹੈ 6284128235। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੇ ਤੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਚੱਲਦੇ ਹਾਂ ਸਾਡੇ ਅੱਜ ਦੇ ਵਿਸ਼ੇ ਵੱਲ। ਸਾਡੇ ਵਿਸ਼ੇ ਦਾ ਪਹਿਲਾ ਸਵਾਲ ਹੈ ਕਥਨ ਤੇ ਕਾਰਨ ਵਾਲਾ। ਕਥਨ ਹੈ, ਸਮਕਾਲੀ ਪੰਜਾਬੀ ਨਾਵਲ ਨੂੰ ਡਾਇਸਪੋਰਿਕ ਸੰਵੇਦਨਾ ਦਾ ਨਾਵਲ ਮੰਨਿਆ ਜਾਣ ਦਾ ਮੁੱਖ ਆਧਾਰ ਇਹ ਹੈ ਕਿ ਹੁਣ ਇਹ ਸਿਰਫ ਵਾਸ ਭੂਮੀ ਦਾ ਚਿੱਤਰਣ ਹੀ ਨਹੀਂ ਕਰਦਾ, ਸਗੋਂ ਇਸ ਦੇ ਮਾਤ ਭੂਮੀ ਨਾਲ ਰਚੇ ਜਾਣ ਵਾਲੇ ਰਿਸ਼ਤੇ ਨੂੰ ਵੀ ਅਹਿਮੀਅਤ ਦਿੰਦਾ ਹੈ। ਕਾਰਨ ਆਰ ਹੈ ਸਾਡੇ ਕੋਲ, ਕਿਉਂਕਿ ਵਿਸ਼ਵੀਕਰਨ ਦੇ ਦੌਰ ਨੇ ਸੰਸਾਰ ਦੇ ਭਿੰਨ-ਭਿੰਨ ਖਿੱਤਿਆਂ ਅਤੇ ਸੱਭਿਆਚਾਰਾਂ ਨੂੰ ਇੰਨਾ ਨੇੜੇ ਲੈ ਆਂਦਾ ਹੈ ਕਿ ਹੁਣ ਵਾਸ ਭੂਮੀ ਅਤੇ ਮਾਤ ਭੂਮੀ ਦੀ ਦੂਰੀ ਮਿਟ ਗਈ ਨਜ਼ਰ ਆਉਂਦੀ ਹੈ। ਉਪਰੋਕਤ ਵਿੱਚੋਂ ਸਹੀ ਹੈ। ਨੰਬਰ 1 A ਗਲਤ ਹੈ, R ਸਹੀ ਹੈ। ਨੰਬਰ 2 A ਅਤੇ R ਦੋਵੇਂ ਗਲਤ ਹਨ। ਨੰਬਰ 3 A ਅਤੇ R ਦੋਵੇਂ ਸਹੀ ਹਨ। ਨੰਬਰ 4 A ਸਹੀ ਹੈ, R ਗਲਤ ਹੈ।
ਦੁਬਾਰਾ ਪੜ੍ਹ ਲੈਂਦੇ ਹਾਂ ਜੀ। ਸਮਕਾਲੀ ਪੰਜਾਬੀ ਨਾਵਲ ਨੂੰ ਡਾਇਸਪੋਰਿਕ ਸੰਵੇਦਨਾ ਦਾ ਨਾਵਲ ਮੰਨਿਆ ਜਾਣ ਦਾ ਮੁੱਖ ਆਧਾਰ ਇਹ ਹੈ ਕਿ ਹੁਣ ਇਹ ਸਿਰਫ ਵਾਸ ਭੂਮੀ ਦਾ ਚਿਤਰਣ ਹੀ ਨਹੀਂ ਕਰਦਾ, ਸਗੋਂ ਮਾਤ ਭੂਮੀ ਨਾਲ ਰਚੇ ਜਾਣ ਵਾਲੇ ਰਿਸ਼ਤੇ ਨੂੰ ਵੀ ਅਹਿਮੀਅਤ ਦਿੰਦਾ। ਬਿਲਕੁਲ ਸਹੀ ਹੈ ਇਹ ਗੱਲ, ਇਹ ਆਪਸ਼ਨ ਸਹੀ ਆ। ਕਾਰਨ ਹੈ ਕਿਉਂਕਿ ਵਿਸ਼ਵੀਕਰਨ ਦੇ ਦੌਰ ਨੇ ਸੰਸਾਰ ਦੇ ਭਿੰਨ-ਭਿੰਨ ਖਿੱਤਿਆਂ ਤੇ ਸੱਭਿਆਚਾਰਾਂ ਨੂੰ ਇੰਨਾ ਨੇੜੇ ਲੈ ਆਂਦਾ ਹੈ ਕਿ ਹੁਣ ਵਾਸ ਭੂਮੀ ਅਤੇ ਮਾਤ ਭੂਮੀ ਦੀ ਦੂਰੀ ਮਿਟ ਗਈ ਨਜ਼ਰ ਆਉਂਦੀ ਹੈ। ਇਹ ਗੱਲ ਵੀ ਬਿਲਕੁਲ ਠੀਕ ਆ। ਤਾਂ ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ A ਅਤੇ R ਦੋਵੇਂ ਸਹੀ ਹਨ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਕਿਹੜਾ ਨਾਵਲ ਪਾਤਰ ਜੁੱਟ ਸਹੀ ਹੈ? ਨੰਬਰ 1 ਮੜੀ ਦਾ ਦੀਵਾ ਰੌਣਕੀ, ਨੰਬਰ 2 ਪਵਿੱਤਰ ਪਾਪੀ ਭਾਨੋ, ਨੰਬਰ 3 ਰੇਤ ਕੇਦਾਰ, ਨੰਬਰ 4 ਇਹ ਹਮਾਰਾ ਜੀਵਣਾ ਇੰਦਰ। ਪਿਆਰੇ ਵਿਦਿਆਰਥੀਓ, ਇਹ ਹਮਾਰਾ ਜੀਵਣਾ ਦੇ ਵਿੱਚ ਇੰਦਰ ਨਾਮ ਦਾ ਕੋਈ ਪਾਤਰ ਨਹੀਂ ਹੁੰਦਾ, ਇਸ ਕਰਕੇ ਇਹ ਆਪਸ਼ਨ ਗਲਤ ਆ। ਰੇਤ ਦੇ ਵਿੱਚ ਕੇਦਾਰ ਨਹੀਂ ਆ, ਬਲਕਿ ਕੇਦਾਰ ਜਿਹੜਾ ਵਾ ਉਹ ਅਸੀਂ ਸਾਰੇ ਜਾਣਦੇ ਆ ਪਵਿੱਤਰ ਪਾਪੀ ਦਾ ਬਹੁਤ ਫੇਮਸ ਪਾਤਰ ਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਆ। ਪਵਿੱਤਰ ਪਾਪੀ ਦੇ ਵਿੱਚ ਭਾਨੋ ਨਹੀਂ ਆ, ਭਾਨੋ ਜਿਹੜੀ ਆ ਇਹ ਹਮਾਰਾ ਜੀਵਨਾ ਦੀ ਪਾਤਰ ਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਆ। ਸਹੀ ਆਪਸ਼ਨ ਸਾਡੇ ਕੋਲ ਬਚਦੀ ਆ ਮੜੀ ਦਾ ਦੀਵਾ ਰੌਣਕੀ। ਮੜੀ ਦਾ ਦੀਵਾ ਦੇ ਵਿੱਚ ਜਗਸੀਰ ਨਾਂ ਦਾ ਜਿਹੜਾ ਮੁੱਖ ਪਾਤਰ ਆ, ਉਹਦਾ ਜਿਹੜਾ ਦੋਸਤ ਆ ਰੌਣਕੀ, ਉਹਦੇ ਬਾਰੇ ਅਸੀਂ ਸਾਰੇ ਜਾਣਦੇ ਆ, ਤਾਂ ਇਹ ਬਿਲਕੁਲ ਸਹੀ ਆਪਸ਼ਨ ਹੈ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਅੱਧ ਚਾਨਣੀ ਰਾਤ ਅਤੇ ਗਰਦਿਸ਼ ਕਿਸ ਵੰਨਗੀ ਦੇ ਨਾਵਲ ਹਨ? ਨੰਬਰ 1 ਯਥਾਰਥਵਾਦੀ, ਪ੍ਰਗਤੀਵਾਦੀ, ਆਂਚਲਿਕ ਜਾਂ ਮਹਾਨਗਰੀ। ਸਾਡੇ ਕੋਲ ਆਪਸ਼ਨਸ ਨੇ A ਅਤੇ D, B ਅਤੇ C, C ਅਤੇ D, A ਅਤੇ B। ਅੱਧ ਚਾਨਣੀ ਰਾਤ ਤੇ ਗਰਦਿਸ਼ ਦੱਸਣੇ ਅਸੀਂ। ਅੱਧ ਚਾਨਣੀ ਰਾਤ ਅਸੀਂ ਜਾਣਦੇ ਹਾਂ ਕਿ ਆਂਚਲਿਕਤਾ ਵਾਲਾ ਨਾਵਲ ਆ, ਆਂਚਲਿਕ ਪ੍ਰਵਿਰਤੀ ਦਾ ਧਾਰਨੀ ਆ, ਇਸ ਕਰਕੇ ਤੀਸਰੀ ਆਪਸ਼ਨ ਹੈ ਸਾਡੇ ਕੋਲ। ਤੇ ਗਰਦਿਸ਼ ਅਸੀਂ ਜਾਣਦੇ ਹਾਂ ਕਿ ਮਹਾਨਗਰੀ ਜਨ ਚੇਤਨਾ ਦਾ ਨਾਵਲ ਆ, ਇਸ ਕਰਕੇ ਇਹਦੀ ਜਿਹੜੀ ਆਪਸ਼ਨ ਬਣਦੀ ਹੈ ਉਹ ਬਣਦੀ ਹੈ C ਤੇ D। C ਤੇ D ਅਸੀਂ ਦੇਖ ਲੈਂਦੇ ਹਾਂ ਤੀਸਰੀ ਆਪਸ਼ਨ ਦੇ ਵਿੱਚ ਆ, ਇਸ ਕਰਕੇ ਤੁਹਾਡੀ ਤੀਜੀ ਆਪਸ਼ਨ ਬਿਲਕੁਲ ਸਹੀ ਆਪਸ਼ਨ ਬਣਦੀ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਸੁਰਿੰਦਰ ਸਿੰਘ ਨਰੂਲਾ ਦੇ ਨਾਵਲਾਂ ਦਾ ਸਹੀ ਵਰਗ। ਹੁਣ ਅਸੀਂ ਇਹ ਦੱਸਣਾ ਕਿ ਸੁਰਿੰਦਰ ਸਿੰਘ ਨਰੂਲਾ ਦੇ ਵਿੱਚੋਂ ਕਿਹੜੇ-ਕਿਹੜੇ ਨਾਵਲ ਨੇ। ਪਹਿਲਾ ਹੈ ਪਿਓ ਪੁੱਤਰ, ਰੰਗ ਮਹਿਲ, ਕਮਾਈ ਦੀ ਬਰਕਤ, ਜਗਰਾਤਾ। ਦੂਜਾ ਹੈ ਪਿਓ ਪੁੱਤਰ, ਸਿੱਲ ਅਲੂਣੀ, ਨੀਲੀ ਬਾਰ, ਲੋਕ ਦੁਸ਼ਮਣ। ਤੀਸਰਾ ਹੈ ਜੱਗ ਬੀਤੀ, ਦਿਲ ਦਰਿਆ, ਲੋਕ ਦੁਸ਼ਮਣ, ਆਦਮਖੋਰ। ਚੌਥਾ ਹੈ ਰੰਗ ਮਹਿਲ, ਦੀਨ ਤੇ ਦੁਨੀਆ, ਦਿਲ ਦਰਿਆ, ਕਪਟੀ ਮਿੱਤਰ। ਕਪਟੀ ਮਿੱਤਰ ਉਹਨਾਂ ਦਾ ਨਾਵਲ ਨਹੀਂ ਹੈ, ਇਸ ਕਰਕੇ ਇਹ ਆਪਸ਼ਨ ਗਲਤ ਆ। ਜੱਗ ਬੀਤੀ, ਦਿਲ ਦਰਿਆ, ਲੋਕ ਦੁਸ਼ਮਣ, ਆਦਮਖੋਰ, ਇਹ ਆਪਸ਼ਨ ਵੀ ਗਲਤ ਆ। ਸਾਡੇ ਕੋਲ ਦੋ ਆਪਸ਼ਨਸ ਬਚੀਆਂ, ਪਿਓ ਪੁੱਤਰ, ਰੰਗ ਮਹਿਲ, ਕਮਾਈ ਦੀ ਬਰਕਤ ਤੇ ਜਗਰਾਤਾ। ਕਮਾਈ ਦੀ ਬਰਕਤ ਉਹਨਾਂ ਦਾ ਨਹੀਂ ਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਆ। ਸਹੀ ਆਪਸ਼ਨ ਹੈ ਸਾਡੇ ਕੋਲ ਪਿਓ ਪੁੱਤਰ, ਸਿੱਲ ਅਲੂਣੀ, ਨੀਲੀ ਬਾਰ ਤੇ ਲੋਕ ਦੁਸ਼ਮਣ। ਇਹ ਜਿਹੜੀ ਆਪਸ਼ਨ ਆ ਬਿਲਕੁਲ ਸਹੀ ਆ। ਸੁਰਿੰਦਰ ਸਿੰਘ ਨਰੂਲਾ ਦੇ ਇਹ ਨਾਵਲ ਨੇ।
ਸੋ ਵਧਦੇ ਹਾਂ ਅਗਲੇ ਸਵਾਲ ਵੱਲ। ਅਗਲਾ ਸਵਾਲ ਫਿਰ ਕਥਨ ਤੇ ਕਾਰਨ ਵਾਲਾ ਹੈ। ਕਥਨ ਹੈ, ਪੰਜਾਬੀ ਨਾਵਲ ਦਾ ਰੂਪਾਕਾਰਕ ਵਿਕਾਸ ਸਿਰਫ ਕਥਾ ਬਿਉਂਤ ਸ਼ਿਲਪੀ ਜੁਗਤਾਂ ਵਿਚਲੀ ਵੰਨ ਸਵੰਨਤਾ ਨਾਲੋਂ ਅਜੋਕੇ ਦੌਰ ਦੇ ਯਥਾਰਥ, ਇਤਿਹਾਸ ਅਤੇ ਇਸ ਦੀ ਵਰਤਾਂਤ ਪਰੰਪਰਾ ਦੇ ਸੰਵਾਦ ਵਿੱਚੋਂ ਵਿਕਸਿਤ ਹੁੰਦਾ ਹੋਇਆ ਵੇਖਣਾ ਵਧੇਰੇ ਸਾਰਥਕ ਹੈ। ਕਾਰਨ ਆਰ ਹੈ, ਕਿਉਂਕਿ ਕਿਸੇ ਵੀ ਰੂਪਾਕਾਰਕ ਦਾ ਵਿਕਾਸ ਮੁੱਖ ਤੌਰ ਤੇ ਆਪਣੇ ਸਮਕਾਲ 'ਚ ਵਾਪਰਦੀਆਂ ਘਟਨਾਵਾਂ ਤੇ ਪ੍ਰਵਿਰਤੀਆਂ ਨੂੰ ਹੀ ਵਿਕਸਿਤ ਕਰਦਾ ਹੈ। ਉਪਰੋਕਤ ਵਿੱਚੋਂ ਕਿਹੜਾ ਸਹੀ ਹੈ? ਨੰਬਰ 1 ਹੈ A ਅਤੇ R ਦੋਵੇਂ ਸਹੀ ਹਨ। ਨੰਬਰ 2 ਹੈ A ਗਲਤ ਹੈ, R ਸਹੀ ਹੈ। ਨੰਬਰ 3 ਹੈ A ਸਹੀ ਹੈ, R ਗਲਤ ਹੈ। ਨੰਬਰ 4 ਹੈ A ਅਤੇ R ਦੋਵੇਂ ਗਲਤ ਹਨ। ਪਿਆਰੇ ਵਿਦਿਆਰਥੀਓ, ਇਹ ਕਾਰਨ ਤੇ ਕਥਨ ਵਾਲੇ ਸਵਾਲ ਬਹੁਤ ਹੀ ਚੰਗੀ ਤਰ੍ਹਾਂ ਕਰਨੇ ਹੁੰਦੇ ਨੇ। ਇਹਨਾਂ ਦੇ ਵਿੱਚ ਜੇ ਮਾੜੀ ਜਿਹੀ ਵੀ ਮਿਸਟੇਕ ਰਹਿ ਜਾਵੇ ਤਾਂ ਤੁਹਾਡਾ ਸਵਾਲ ਜਿਹੜਾ ਪੂਰੀ ਤਰ੍ਹਾਂ ਗਲਤ ਹੋ ਸਕਦਾ। ਸੋ ਇਹਨੂੰ ਧਿਆਨ ਨਾਲ ਪੜ੍ਹਨਾ ਹੁੰਦਾ। ਇਹਨੂੰ ਦੁਬਾਰਾ ਪੜ੍ਹਦੇ ਹਾਂ। ਪੰਜਾਬੀ ਨਾਵਲ ਦਾ ਰੂਪਾਕਾਰਕ ਵਿਕਾਸ ਸਿਰਫ ਕਥਾ ਬਿਉਂਤ ਸ਼ਿਲਪੀ ਜੁਗਤਾਂ ਵਿਚਲੀ ਵੰਨ ਸਵੰਨਤਾ ਨਾਲੋਂ ਅਜੋਕੇ ਦੌਰ ਦੇ ਯਥਾਰਥ, ਇਤਿਹਾਸ ਅਤੇ ਇਸ ਦੀ ਵਰਤਾਂਤ ਪਰੰਪਰਾ ਦੇ ਸੰਵਾਦ ਵਿੱਚੋਂ ਵਿਕਸਿਤ ਹੁੰਦਾ ਹੋਇਆ ਵੇਖਣਾ ਵਧੇਰੇ ਸਾਰਥਕ ਹੈ। ਇਹ ਗੱਲ ਬਿਲਕੁਲ ਠੀਕ ਆ। ਇਸ ਲਈ ਪਹਿਲਾ ਜਿਹੜਾ ਕਥਨ ਆ ਉਹ ਬਿਲਕੁਲ ਸਹੀ ਬਣਦਾ ਸਾਡੇ ਕੋਲ। ਕਾਰਨ ਪੜ੍ਹ ਲੈਂਦੇ ਹਾਂ। ਕਾਰਨ ਆਰ ਹੈ, ਕਿਉਂਕਿ ਕਿਸੇ ਵੀ ਰੂਪਾਕਾਰ ਦਾ ਵਿਕਾਸ ਮੁੱਖ ਤੌਰ ਤੇ ਆਪਣੇ ਸਮਕਾਲ ਚੋਂ ਵਾਪਰਦੀਆਂ ਘਟਨਾਵਾਂ ਤੇ ਪ੍ਰਵਿਰਤੀਆਂ ਨੂੰ ਹੀ ਵਿਅਕਤ ਕਰਦਾ ਹੈ। ਜੇ ਤਾਂ ਪਿਆਰੇ ਵਿਦਿਆਰਥੀਓ ਇੱਥੇ ਆਂਸ਼ਿਕ ਸਹੀ ਵਾਲੀ ਆਪਸ਼ਨ ਹੁੰਦੀ ਤਾਂ ਇਹ ਆਂਸ਼ਿਕ ਸਹੀ ਹੋਣਾ ਸੀ। ਹੁਣ ਇਹ ਗਲਤ ਆ। ਇਹ ਗਲਤ ਕਿਉਂ ਆ? ਕਿਉਂਕਿ ਇਹਨਾਂ ਨੇ ਕਿਹਾ ਕਿ ਸਿਰਫ ਤੇ ਸਿਰਫ ਸਮਕਾਲ ਦੀਆਂ ਘਟਨਾਵਾਂ ਤੇ ਪ੍ਰਵਿਰਤੀਆਂ ਨੂੰ ਹੀ ਵਿਅਕਤ ਕਰਦਾ ਹੈ। ਇੱਦਾਂ ਨਹੀਂ ਹੁੰਦਾ। ਸਗੋਂ ਜਿਹੜਾ ਸਾਡਾ ਸਮੁੱਚਾ ਪੰਜਾਬੀ ਨਾਵਲ ਆ, ਇਹ ਸਿਰਫ ਤੇ ਸਿਰਫ ਸਾਡੇ ਸਮਕਾਲ ਤੇ ਕੇਂਦਰਿਤ ਨਹੀਂ ਆ, ਇਹ ਸਾਡੇ ਇਤਿਹਾਸ ਨੂੰ ਵੀ ਪ੍ਰੈਜ਼ੈਂਟ ਕਰਦਾ, ਸਾਡੀਆਂ ਪਰੰਪਰਾਵਾਂ ਨੂੰ ਵੀ ਦਰਸਾਉਂਦਾ ਵਾ। ਇਸ ਕਰਕੇ ਇਹ ਜਿਹੜੀ ਆਪਸ਼ਨ ਆ ਇਹ ਗਲਤ ਹੋ ਜਾਂਦੀ ਆ। ਸਾਡੇ ਕੋਲ ਸਹੀ ਉੱਤਰ ਹੈ A ਸਹੀ ਹੈ, R ਗਲਤ ਹੈ। ਇਸੇ ਕਰਕੇ ਮੈਂ ਕਿਹਾ ਕਿ ਇਹਨਾਂ ਸਵਾਲਾਂ ਨੂੰ ਬਹੁਤ ਚੰਗੀ ਤਰ੍ਹਾਂ ਵੇਖਣਾ ਹੁੰਦਾ। ਇਹ ਗੱਲ ਗਲਤ ਨਹੀਂ ਆ ਕਿ ਇਹ ਸਮਕਾਲ ਦੀਆਂ ਪ੍ਰਵਿਰਤੀਆਂ ਤੇ ਘਟਨਾਵਾਂ ਨੂੰ ਦਰਸਾਉਂਦਾ ਵਾ, ਪਰ ਸਿਰਫ ਉਹਨਾਂ ਨੂੰ ਦਰਸਾਉਂਦਾ, ਇਹ ਗਲਤ ਆ। ਸੋ ਜੇ ਇੱਥੇ ਆਂਸ਼ਿਕ ਸਹੀ ਵਾਲੀ ਆਪਸ਼ਨ ਹੁੰਦੀ ਤਾਂ ਉਹ ਹੋ ਜਾਣੀ ਸੀ, ਪਰ ਕਿਉਂਕਿ ਇੱਥੇ ਸਿੱਧਾ ਹੀ ਆ ਕਿ ਸਹੀ ਆ ਕਿ ਗਲਤ ਆ, ਇਸ ਲਈ ਇਹ ਗਲਤ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਨਾਵਲ ਦੇ ਉੱਤਰ ਯਥਾਰਥਵਾਦੀ ਕਾਲ ਦੇ ਪਛਾਣ ਬਿੰਦੂ ਹਨ। ਨੰਬਰ 1 ਸਮਾਜਿਕ ਅਤੇ ਯਥਾਰਥਵਾਦੀ ਨਾਵਲ ਪਰੰਪਰਾ ਦਾ ਵਿਸਥਾਰ। ਨੰਬਰ 2 ਦਲਿਤ ਅਤੇ ਨਾਰੀਵਾਦੀ ਯਥਾਰਥ ਦੀ ਪੇਸ਼ਕਾਰੀ। ਨੰਬਰ 3 ਖੇਤਰੀ ਅਤੇ ਆਂਚਲਿਕ ਨਾਵਲਾਂ ਦੀ ਪ੍ਰਵਿਰਤੀ। ਨੰਬਰ 4 ਵਿਸ਼ੇਗਤ ਰਚਨਾ ਦ੍ਰਿਸ਼ਟੀ ਤੇ ਰੂਪਾਕਾਰਕ ਜੁਗਤਾਂ ਦੀ ਵੰਨ ਸਵੰਨਤਾ। ਪੰਜਾਬੀ ਨਾਵਲ ਦਾ ਉੱਤਰ ਯਥਾਰਥਵਾਦੀ ਕਾਲ। ਇਹਦੇ ਹੁਣ ਅਸੀਂ ਪਛਾਣ ਬਿੰਦੂ ਦੱਸਣੇ ਆ। ਪਹਿਲਾ ਹੈ ਸਮਾਜਿਕ ਅਤੇ ਯਥਾਰਥਵਾਦੀ ਨਾਵਲ ਪਰੰਪਰਾ ਦਾ ਵਿਸਥਾਰ। ਇਹ ਗਲਤ ਆ। ਪਹਿਲੇ ਦੌਰ ਦੇ ਵਿੱਚ ਅਸੀਂ ਸਮਾਜਿਕ ਤੇ ਯਥਾਰਥਵਾਦੀ ਨਾਵਲ ਪਰੰਪਰਾ ਦਾ ਵਿਸਥਾਰ ਕਰ ਚੁੱਕੇ ਸੀ। ਉੱਤਰ ਯਥਾਰਥਵਾਦੀ ਦੌਰ 'ਚ ਜਾ ਕੇ ਚੀਜ਼ਾਂ ਜਿਹੜੀਆਂ ਬਦਲਦੀਆਂ ਨੇ। ਦਲਿਤ ਅਤੇ ਨਾਰੀਵਾਦੀ ਯਥਾਰਥ ਦੀ ਪੇਸ਼ਕਾਰੀ, ਇਹ ਵੀ ਪਹਿਲਾਂ ਉੱਤਰ ਯਥਾਰਥਵਾਦ ਤੋਂ ਪਹਿਲਾਂ ਯਥਾਰਥਵਾਦੀ ਦੌਰ ਦੇ ਵਿੱਚ ਇਹ ਜਿਹੜੇ ਪੈਰਾਮੀਟਰ ਹੈ ਆ ਚੁੱਕੇ ਸੀਗੇ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਫਿਰ ਖੇਤਰੀ ਤੇ ਆਂਚਲਿਕ ਨਾਵਲਾਂ ਦੀ ਪ੍ਰਵਿਰਤੀ, ਇਹ ਵੀ ਪਹਿਲਾਂ ਹੀ ਵਿਕਸਿਤ ਹੋ ਚੁੱਕੀ ਹੈ, ਵੀ ਯਥਾਰਥਵਾਦੀ ਦੌਰ ਦੇ ਵਿੱਚ ਵਿਕਸਿਤ ਹੋ ਚੁੱਕੀ ਹੈ, ਇਸ ਕਰਕੇ ਇਹ ਆਪਸ਼ਨ ਵੀ ਗਲਤ ਆ। ਸਹੀ ਆਪਸ਼ਨ ਹੈ ਸਾਡੇ ਕੋਲ ਵਿਸ਼ੇਗਤ ਰਚਨਾ ਦ੍ਰਿਸ਼ਟੀ ਤੇ ਰੂਪਾਕਾਰਕ ਜੁਗਤਾਂ ਦੀ ਵੰਨ ਸਵੰਨਤਾ। ਵੈਸੇ ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ ਜਿਹੜੀਆਂ ਆਪਾਂ ਗਲਤ ਕੀਤੀਆਂ ਨੇ, ਇਹਨਾਂ ਨੂੰ ਗਲਤ ਕਰਨ ਦਾ ਇੱਕ ਹੋਰ ਕਾਰਨ ਇਹ ਆ ਕਿ ਇਸ ਲਾਈਨ ਦੇ ਅੰਦਰ ਹੀ ਇਹ ਸਾਰੀਆਂ ਚੀਜ਼ਾਂ ਸਮਾ ਜਾਂਦੀਆਂ ਨੇ। ਜਦੋਂ ਅਸੀਂ ਕਹਿੰਦੇ ਆ ਕਿ ਵਿਸ਼ੇਗਤ ਰਚਨਾ ਦ੍ਰਿਸ਼ਟੀ, ਮਤਲਬ ਕਿ ਬਹੁਤ ਸਾਰੇ ਵਿਸ਼ਿਆਂ ਨੂੰ ਆਪਣੇ ਅੰਦਰ ਸਮੇਟ ਲੈਣਾ, ਤੇ ਰੂਪਾਕਾਰਕ ਜੁਗਤਾਂ ਦੀ ਵੰਨ ਸਵੰਨਤਾ, ਜਦੋਂ ਵੰਨ ਸਵੰਨਤਾ ਆ ਗਈ ਤਾਂ ਇਹ ਸਾਰੀਆਂ ਚੀਜ਼ਾਂ ਆਟੋਮੈਟਿਕਲੀ ਇਹਦੇ ਘੇਰੇ ਦੇ ਵਿੱਚ ਆ ਗਈਆਂ। ਇਸ ਕਰਕੇ ਭਰਪੂਰ ਜਿਹੜੀ ਐਗਜ਼ਾਮਪਲ ਆ ਜਿਹੜੀ ਇਸ ਚੀਜ਼ ਨੂੰ ਵਿਅਕਤ ਕਰਦੀ ਹੈ ਪਛਾਣ ਬਿੰਦੂ ਨੂੰ, ਉਹ ਚੌਥੀ ਆਪਸ਼ਨ ਬਣਦੀ ਹੈ। ਇਸ ਕਰਕੇ ਇਹਦਾ ਚੌਥਾ ਉੱਤਰ ਬਿਲਕੁਲ ਸਹੀ ਆ। ਅੱਗੇ ਹੈ ਲੇਖਕ, ਰਚਨਾ ਅਤੇ ਪਾਤਰ ਦਾ ਸਹੀ ਜੁੱਟ ਹੈ। ਨੰਬਰ 1 ਗੁਰਦਿਆਲ ਸਿੰਘ ਅੱਧ ਚਾਨਣੀ ਰਾਤ ਮੋਦਨ, ਨੰਬਰ 2 ਕਰਮਜੀਤ ਕੁੱਸਾ ਅੱਗ ਦਾ ਗੀਤ ਮੋਦਨ, ਨੰਬਰ 3 ਹਰਜੀਤ ਅਟਵਾਲ ਰੇਤ ਸੁਰਜਣ, ਨੰਬਰ 4 ਅੰਮ੍ਰਿਤਾ ਪ੍ਰੀਤਮ ਡਾਕਟਰ ਦੇਵ ਰਾਸ਼ੀਦ। ਪਿਆਰੇ ਵਿਦਿਆਰਥੀਓ, ਅੰਮ੍ਰਿਤਾ ਪ੍ਰੀਤਮ ਨੇ ਜਿਹੜਾ ਡਾਕਟਰ ਦੇਵ ਲਿਖਿਆ ਉਹਦੇ ਵਿੱਚ ਰਾਸ਼ੀਦ ਨਾਮ ਦਾ ਕਰੈਕਟਰ ਨਹੀਂ ਆ, ਇਸ ਕਰਕੇ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਉਸ ਤੋਂ ਬਾਅਦ ਹਰਜੀਤ ਅਟਵਾਲ ਦੇ ਰੇਤ ਦੇ ਵਿੱਚ ਸੁਰਜਣ ਨਹੀਂ ਆ, ਇਸ ਕਰਕੇ ਇਹ ਵੀ ਜਿਹੜਾ ਵਾ ਗਲਤ ਹੋ ਜਾਂਦੀ ਹੈ। ਕਰਮਜੀਤ ਕੁੱਸਾ ਦੇ ਅੱਗ ਦੇ ਗੀਤ ਦੇ ਵਿੱਚ ਮੋਦਨ ਨਹੀਂ ਆ, ਮੋਦਨ ਹੈ ਅੱਧ ਚਾਨਣੀ ਰਾਤ ਦਾ ਪਾਤਰ, ਇਸ ਕਰਕੇ ਇਹ ਵੀ ਗਲਤ ਹੋ ਜਾਂਦੀ ਹੈ। ਗੁਰਦਿਆਲ ਸਿੰਘ ਅੱਧ ਚਾਨਣੀ ਰਾਤ ਤੇ ਮੋਦਨ, ਇਹ ਆਪਸ਼ਨ ਬਿਲਕੁਲ ਸਹੀ ਹੈ। ਅਸੀਂ ਜਾਣਦੇ ਹਾਂ ਕਿ ਅੱਧ ਚਾਨਣੀ ਰਾਤ ਦਾ ਜਿਹੜਾ ਮੁੱਖ ਪਾਤਰ ਆ ਉਹਦਾ ਨਾਮ ਮੋਦਨ ਸੀ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਸਮਕਾਲੀ ਪ੍ਰਵਾਸੀ ਪੰਜਾਬੀ ਨਾਵਲ ਦੀ ਪ੍ਰਮੁੱਖ ਪ੍ਰਵਿਰਤੀ ਹੈ। ਨੰਬਰ 1 ਮੂਲਵਾਸ ਦੇ ਹੇਰਵੇ ਦੇ ਭਰਵੇਂ ਦ੍ਰਿਸ਼ਾਂ ਦੀ ਪੇਸ਼ਕਾਰੀ, ਨੰਬਰ 2 ਮੂਲਵਾਸ ਅਤੇ ਵਾਸ ਭੂਮੀ ਦੀ ਭੇਦਕ ਦ੍ਰਿਸ਼ਾਂ ਦੀ ਪੇਸ਼ਕਾਰੀ, ਨੰਬਰ 3 ਮੂਲਵਾਸ ਅਤੇ ਵਾਸ ਭੂਮੀ ਦੇ ਅੰਤਰ ਸੰਬੰਧਾਂ ਦੀ ਪੇਸ਼ਕਾਰੀ, ਨੰਬਰ 4 ਮੂਲਵਾਸ ਦੇ ਹਵਾਲੇ ਨਾਲ ਵਾਸ ਭੂਮੀ ਦਾ ਸਿਫਤੀ ਚਿੱਤਰਣ। ਵਾਸ ਭੂਮੀ ਦਾ ਸਿਫਤੀ ਚਿੱਤਰਣ ਤਾਂ ਕੋਈ ਕਿਉਂ ਹੀ ਕਰੂਗਾ, ਇਸ ਕਰਕੇ ਇਹ ਆਪਸ਼ਨ ਗਲਤ ਆ। ਸਾਡੇ ਕੋਲ ਰਹਿ ਗਈਆਂ ਤਿੰਨ ਆਪਸ਼ਨਾਂ। ਪਹਿਲਾਂ ਮੂਲਵਾਸ ਦੇ ਹੇਰਵੇਂ ਦੇ ਭਰਵੇਂ ਦ੍ਰਿਸ਼ਾਂ ਦੀ ਪੇਸ਼ਕਾਰੀ, ਇਹ ਜਿਹੜਾ ਸਮਕਾਲੀ ਪ੍ਰਵਾਸੀ ਪੰਜਾਬੀ ਨਾਵਲ ਚੋਂ ਖਾਰਜ ਹੋ ਚੁੱਕਿਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੁੱਢਲੇ ਦੌਰ ਦੇ ਨਾਵਲਾਂ ਦੇ ਵਿੱਚ ਅਸੀਂ ਭੂ ਹੇਰਵਾ ਕਰਦੇ ਸੀ, ਜਾਂ ਪਹਿਲਾਂ ਜਦੋਂ ਪੰਜਾਬੀ ਸਟਾਰਟਿੰਗ ਦੇ ਵਿੱਚ ਉੱਥੇ ਜਾ ਕੇ ਵਸਦੇ ਨੇ, ਉੱਥੇ ਜਾ ਕੇ ਰਹਿੰਦੇ ਨੇ, ਤਾਂ ਉਹ ਆਪਣੀ ਮਾਂ ਪ੍ਰਤੀ, ਆਪਣੀ ਮਿੱਟੀ ਪ੍ਰਤੀ ਬਹੁਤ ਹੀ ਜ਼ਿਆਦਾ ਭਾਵੁਕ ਬਿਰਤੀ ਰੱਖਦੇ ਨੇ, ਜਿਹਦੇ ਕਰਕੇ ਉਹ ਭੂ ਹੇਰਵੇ ਦੇ ਬਾਰੇ ਗੱਲ ਕਰਦੇ ਆ। ਤਾਂ ਇਹ ਗੱਲ ਜਿਹੜੀ ਆ ਹੁਣ ਦੇ ਨਾਵਲ ਚੋਂ ਖਾਰਜ ਹੋ ਚੁੱਕੀ ਆ।
ਫਿਰ ਮੂਲਵਾਸ ਅਤੇ ਵਾਸ ਭੂਮੀ ਦੇ ਭੇਦਕ ਦ੍ਰਿਸ਼ਾਂ ਦੀ ਪੇਸ਼ਕਾਰੀ ਵੀ ਉਹ ਇੰਨੀ ਜ਼ਿਆਦਾ ਨਹੀਂ ਕਰਦੇ, ਉਹਨਾਂ ਦੇ ਵਿਚਕਾਰਲੇ ਭੇਦਕ ਦ੍ਰਿਸ਼ਾਂ ਨੂੰ ਵੀ ਇੰਨਾ ਨਹੀਂ ਅਪਣਾਉਂਦੇ ਜਿੰਨਾ ਉਹ ਮੂਲਵਾਸ ਅਤੇ ਵਾਸ ਭੂਮੀ ਦੇ ਅੰਤਰ ਸੰਬੰਧਾਂ ਦੀ ਪੇਸ਼ਕਾਰੀ ਕਰਦੇ। ਉਹਨਾਂ ਦੇ ਵਿੱਚ ਕਿਹੜੀਆਂ ਸਮਾਨਤਾਵਾਂ ਨੇ, ਕਿਹੜੀਆਂ ਵੱਖਰਤਾਵਾਂ ਨੇ, ਕਿਹੜੀਆਂ ਚੀਜ਼ਾਂ ਹੈ, ਕਿਹੜੀਆਂ ਚੀਜ਼ਾਂ ਨਹੀਂ ਹੈ, ਇਹਨਾਂ ਸਾਰਿਆਂ ਦੇ ਅੰਤਰ ਸੰਬੰਧਾਂ ਦੇ ਬਾਰੇ ਦੇ ਵਿੱਚ ਅੱਜ ਦਾ ਜਿਹੜਾ ਪ੍ਰਵਾਸੀ ਨਾਵਲ ਆ ਉਹ ਸਭ ਤੋਂ ਵਧੇਰੇ ਗੱਲ ਕਰਦਾ ਵਾ। ਇਸ ਕਰਕੇ ਇਹਦਾ ਸਹੀ ਆਪਸ਼ਨ ਹੈ ਮੂਲਵਾਸ ਅਤੇ ਵਾਸ ਭੂਮੀ ਦੇ ਅੰਤਰ ਸੰਬੰਧਾਂ ਦੀ ਪੇਸ਼ਕਾਰੀ, ਆਪਸ਼ਨ ਨੰਬਰ 3। ਅੱਗੇ ਚੱਲਦੇ ਹਾਂ। ਅਗਲਾ ਸਵਾਲ ਹੈ, ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਹੈ। ਨੰਬਰ 1 ਮਸੀਹੀ ਮੁਸਾਫਿਰ ਦੀ ਯਾਤਰਾ, ਨੰਬਰ 2 ਸੁੰਦਰੀ, ਨੰਬਰ 3 ਜਜੋਤਰ ਉਦੇ, ਨੰਬਰ 4 ਜੰਗ ਮੜੋਲੀ। ਪਿਆਰੇ ਵਿਦਿਆਰਥੀਓ, ਹੁਣ ਇਹਨਾਂ ਨੇ ਮੌਲਿਕ ਨਾਵਲ ਪੁੱਛਿਆ, ਜੇ ਤਾਂ ਇਹਨਾਂ ਨੇ ਪੁੱਛਿਆ ਹੁੰਦਾ ਅਨੁਵਾਦਿਤ ਨਾਵਲ ਫੇਰ ਤਾਂ ਹੋਣਾ ਸੀ ਜਜੋਤਰ ਉਦੇ, ਪਰ ਹੁਣ ਕਿਉਂਕਿ ਇਹਨਾਂ ਨੇ ਮੌਲਿਕ ਨਾਵਲ ਪੁੱਛਿਆ ਇਸ ਲਈ ਨਾ ਜੰਗ ਮੜੋਲੀ ਹੈ, ਨਾ ਜਜੋਤਰ ਉਦੇ ਤੇ ਨਾ ਹੀ ਮਸੀਹੀ ਮੁਸਾਫਿਰ ਦੀ ਯਾਤਰਾ। ਦਾ ਸਹੀ ਉੱਤਰ ਹੈ ਸੁੰਦਰੀ। ਸੁੰਦਰੀ ਨਾਵਲ ਭਾਈ ਵੀਰ ਸਿੰਘ ਦਾ ਲਿਖਿਆ ਹੋਇਆ ਨਾਵਲ ਆ ਤੇ ਇਹੀ ਸਾਡਾ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਮੰਨਿਆ ਜਾਂਦਾ। ਅਗਲਾ ਸਵਾਲ ਹੈ, ਨਾਨਕ ਸਿੰਘ ਭਾਈ ਵੀਰ ਸਿੰਘ ਦਾ ਪਿਛਲੱਗ ਹੈ, ਹਾਲਾਂਕਿ ਉਸ ਨੂੰ ਧਾਰਮਿਕ ਦ੍ਰਿੜਤਾ ਦੀ ਮਜਬੂਰੀ ਨਹੀਂ, ਕਥਨ ਕਿਸ ਦਾ ਹੈ? Number 1 Harbhajan Singh, number 2 Joginder Singh Rahi, number 3 Niranjan Tasneem, number 4 Gurcharan Singh. Nanak Singh Bhai Vir Singh ਦਾ ਪਿਛਲੱਗ ਹੈ, ਹਾਲਾਂਕਿ ਉਸ ਨੂੰ ਧਾਰਮਿਕ ਦ੍ਰਿੜਤਾ ਦੀ ਮਜਬੂਰੀ ਨਹੀਂ। ਇਹ ਕਥਨ ਪਿਆਰੇ ਵਿਦਿਆਰਥੀਓ ਨਾ ਹੀ ਹਰਭਜਨ ਸਿੰਘ ਦਾ ਹੈ, ਨਾ ਹੀ ਜੋਗਿੰਦਰ ਸਿੰਘ ਰਾਹੀ ਦਾ ਹੈ, ਨਾ ਹੀ ਗੁਰਚਰਨ ਸਿੰਘ ਦਾ। ਇਹਦਾ ਸਹੀ ਉੱਤਰ ਹੈ ਨਿਰੰਜਨ ਤਸਨੀਮ। ਨਿਰੰਜਨ ਤਸਨੀਮ ਨੇ ਇਹ ਗੱਲ ਜਿਹੜੀ ਆ ਨਾਨਕ ਸਿੰਘ ਦੇ ਬਾਰੇ ਕਹੀ ਸੀ। ਸੋ ਤੁਸੀਂ ਇਹਨੂੰ ਯਾਦ ਰੱਖਣਾ, ਬਹੁਤੀ ਵਾਰੀ ਕੋਟੇਸ਼ਨਸ ਹੀ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ ਨੇ। ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ਾ ਖਤਮ ਹੁੰਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜੇ ਸਵਾਲ ਨੇ ਉਹ ਚੰਗੇ ਲੱਗੇ ਹੋਣਗੇ ਤੇ ਤੁਹਾਨੂੰ ਉਹਨਾਂ ਚੋਂ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਤੁਸੀਂ ਸਾਨੂੰ ਇਸ ਨੰਬਰ ਤੇ ਫੋਨ ਕਰਕੇ ਸਾਡਾ ਬੈਚ ਖਰੀਦ ਸਕਦੇ ਹੋ। ਅਸੀਂ DSSSB ਦੀ ਤਿਆਰੀ ਕਰਾ ਰਹੇ ਹਾਂ, ਮਾਸਟਰ ਕੇਡਰ ਦੀ ਤਿਆਰੀ ਕਰਾ ਰਹੇ ਹਾਂ ਤੇ ਨਾਲ ਦੀ ਨਾਲ UGC NET ਦੀ ਤਿਆਰੀ ਵੀ ਕਰਾ ਰਹੇ ਹਾਂ। ਸੋ ਜਿਹੜੇ ਵੀ ਵਿਦਿਆਰਥੀ ਸਾਡਾ ਬੈਚ ਲੈਣਾ ਚਾਹੁੰਦੇ ਨੇ ਉਹ ਸਾਨੂੰ ਜ਼ਰੂਰ ਫੋਨ ਕਰਨ। ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੱਸ ਸਕਦੇ ਹੋ ਕਿ ਤੁਹਾਨੂੰ ਹੋਰ ਕਿਸ ਵਿਸ਼ੇ ਨਾਲ ਰਿਲੇਟਡ ਵੀਡੀਓਜ਼ ਚਾਹੀਦੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀਆਂ ਮੰਗਾਂ ਨੂੰ ਪੂਰਾ ਕਰ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।